ਸਤਿ ਸ੍ਰੀ ਅਕਾਲ ਦੋਸਤੋ, ਪੇਜ ਤੇ ਸਵਾਗਤ ਹੈ ਤੁਹਾਡਾ। ਤੇ ਅੱਜ ਆਪਾਂ ਫਾਰਮ 77 ਵਾਲਿਆਂ ਦੇ, ਤੇ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ ਬਾਈਆਂ ਦੀ ਬੀਜਾਂ ਵਗੈਰਾ ਦੀ, ਤੇ ਹੁਣ ਇਹਨਾਂ ਨੇ ਪੌਦੇ ਲਿਆਂਦੇ ਹੋਏ ਨੇ, ਕਿਵੇਂ ਅੰਬ ਦਾ ਹੋ ਗਿਆ, ਅਮਰੂਦ ਹੋ ਗਿਆ ਤੇ ਜਾਮਣਾਂ ਹੋ ਗਈਆਂ, ਹੋਰ ਵੀ ਕਈ ਵੈਰਾਈਟੀਆਂ ਨੇ, ਕਿਵੇਂ ਆੜੂ ਹੋ ਗਿਆ। ਤੇ ਆਜੋ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ ਉਹਨਾਂ ਬਾਰੇ, ਕਿਵੇਂ ਕਿ ਸਾਉਣ ਮਹੀਨਾ ਚੜ੍ਹ ਗਿਆ, ਆਪਾਂ ਘਰਾਂ 'ਚ ਖੇਤਾਂ 'ਚ ਲਿਜਾ ਕੇ ਲਾ ਸਕਦੇ, ਜਿਵੇਂ ਛੋਟਾ ਘਰ, ਆਪਣੀ ਦਿਲ ਦੀ ਇੱਛਾ ਵੀ ਆਪਾਂ ਪੇਡੇ ਲਾਉਣੇ ਨੇ, ਉਸ ਪ੍ਰਕਾਰ ਦੇ ਪੇਡੇ ਵੀ ਇਹਨਾਂ ਕੋਲ ਹੈਗੇ ਨੇ, ਹੈਗੇ ਫਲਦਾਰ ਨੇ। ਤੇ ਤੁਸੀਂ ਵੈਸੇ ਵੀ ਸਜਾਵਟ ਵਾਸਤੇ ਲਿਜਾ ਸਕਦੇ ਹੋ। ਬਾਕੀ ਆਜੋ ਆਪਾਂ ਜਾਣਕਾਰੀ ਬਾਈਆਂ ਤੋਂ ਲੈਂਦੇ ਹਾਂ। ਬਾਈ ਜੀ, ਸਵਾਗਤ ਹੈ ਪੇਜ ਤੇ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਜੀ ਆਇਆਂ ਨੂੰ। ਫਾਰਮ 77 ਕਹਿੰਦਾ।
ਤੇ ਹਾਂਜੀ ਬਾਈ ਜੀ, ਆਪਾਂ ਪਹਿਲਾਂ ਵੀ ਆਏ ਸੀਗੇ, ਬਹੁਤ ਵਧੀਆ ਰਿਜ਼ਲਟ ਰਿਹਾ ਸੀ ਆਪਣੇ ਵੀਡੀਓ ਦਾ।
ਹਾਂਜੀ ਸਰ। ਹਾਂਜੀ।
ਤੇ ਹੁਣ ਆਪਾਂ ਨੂੰ ਪੇਡਿਆਂ ਬਾਰੇ ਦੱਸੋ ਜੀ, ਕਿਵੇਂ ਸਾਉਣ ਮਹੀਨਾ ਚੱਲ ਰਿਹਾ ਹੈ, ਵੀ ਕਿਹੜੇ ਕਿਹੜੀ ਵੈਰਾਈਟੀ ਆਪਣੇ ਲਵੇ ਮਿਲ ਜੂਗੀ, ਉਹਦੇ ਬਾਰੇ ਦਿਓ ਜਾਣਕਾਰੀ।
ਤੇ ਇੱਕ ਤਾਂ ਜੀ ਆਪਾਂ ਇਹ ਪਹਿਲੀ ਵਾਰੀ ਅੰਬ ਲਿਆਏ ਆ।
ਅੱਛਾ ਜੀ,
ਆਪਾਂ ਨੇ ਮਿਰਚਾਂ ਦੇ ਪੌਦੇ ਵੇਚੇ ਸੀ ਫਰਵਰੀ ਮਾਰਚ ਦੇ ਵਿੱਚ, ਲੱਗੀਆਂ ਲਗਾਈਆਂ ਮਿਰਚਾਂ।
ਠੀਕ ਹੈ ਜੀ,
ਉਦੋਂ ਸਾਡੇ ਲਈ ਡਿਮਾਂਡ ਆਈ ਸੀ ਵੀ ਬੂਟਿਆਂ ਦਾ ਕੰਮ ਤੁਸੀਂ ਕਰਦੇ ਹੋ ਤਾਂ ਸਾਨੂੰ ਵੱਡੇ ਬੂਟੇ ਲਿਆ ਕੇ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਕੋਈ ਕਸਟਮਰ ਨੂੰ ਹੁੰਦਾ ਵੀ ਸੇਬ ਲੱਗੇ ਹੋਣ ਜਾਂ ਅੰਬ ਲੱਗੇ ਹੋਣ, ਵੀ ਇਹੋ ਜਿਹੇ ਵੱਡੇ ਬੂਟੇ ਸਾਨੂੰ ਚਾਹੀਦੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿਹੜਾ ਅੰਬ ਵੱਜਦਾ ਜੀ ਇਹ?
ਇਹ ਮਲਿਕਾ ਜੀ, ਮਲਿਕਾ, ਅਲਫਾਂਸੋ, ਦਸਹਿਰੀ ਤੇ ਆਪਣਾ ਤਿੰਨ ਕੁ ਚਾਰ ਵੈਰਾਈਟੀਆਂ ਹੈਗੀਆਂ, ਤਿੰਨ ਤੋਂ ਚਾਰ ਵੈਰਾਈਟੀਆਂ ਸਾਡੇ ਲਵੇ,
ਠੀਕ ਹੈ ਜੀ। ਤੇ ਇਕੱਲੀ ਅੰਬ ਦੀ ਤੁਹਾਡੇ ਲਈ ਮੰਨ ਕੇ ਚੱਲਦੇ ਹਾਂ ਵੀ ਤਿੰਨ ਚਾਰ ਵੈਰਾਈਟੀਆਂ ਹੈਗੀਆਂ ਨੇ।
ਤਿੰਨ ਚਾਰ ਵੈਰਾਈਟੀਆਂ ਵੱਡੇ ਚ ਹੈਗੀਆਂ ਨੇ ਜੀ।
ਠੀਕ ਹੈ ਜੀ। ਤੇ ਹੋਰ ਕਿਹੜੇ ਨੇ ਜੀ ਆਪਣੇ, ਉਹ ਵੀ ਦਿਓ।
ਉਸ ਤੋਂ ਬਾਅਦ ਸਾਡੇ ਲਵੇ ਆਹ ਕਟਹਲ ਦੀ ਵੈਰਾਈਟੀ ਆ ਗਈ, ਵੀਅਤਨਾਮ ਸੁਪਰ ਅਰਲੀ,
ਅੱਛਾ ਜੀ,
ਇਹ ਕਟਹਲ ਦੀ ਵੈਰਾਈਟੀ ਆ ਗਈ। ਤੇ ਇਹ ਵਾਟਰ ਐਪਲ ਆ ਗਿਆ ਆਪਣੇ।
ਠੀਕ ਹੈ, ਠੀਕ ਹੈ ਜੀ,
ਇਹ ਵਾਟਰ ਐਪਲ ਹੈ, ਮੈਂ ਆਂਧਰਾ ਗਿਆ ਸੀ ਤੇ ਉੱਥੇ ਟੇਸਟ ਵੀ ਕਰਿਆ ਸੀ ਫਰੂਟ ਇਹਦਾ, ਤੇ ਅਸੀਂ ਖਾਂਦੇ ਰਹਿੰਦੇ ਜਦੋਂ ਵੀ ਜਾਂਦੇ ਹਾਂ।
ਠੀਕ, ਠੀਕ ਹੈ ਜੀ, ਠੀਕ ਹੈ ਜੀ,
ਤੇ ਆਪਣੇ ਬੂਟਾ ਲਾਇਆ ਹੋਇਆ ਸੀ ਨੇ ਇੱਕ, ਪਿਛਲੇ ਸਾਲ ਲਾਇਆ ਸੀ ਤੇ ਉਹ ਸਕਸੈਸ ਹੀ ਚੱਲ ਰਿਹਾ, ਵੀ ਯਾਨੀ ਕਾਮਯਾਬ ਹੋ ਰਿਹਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਨਾਲ ਦੀ ਨਾਲ ਜਿੰਨੇ ਵੀ ਬੂਟੇ ਲਿਆ ਰਹੇ ਹਾਂ, ਚਾਹੇ ਅਸੀਂ ਕਿਸੇ ਵੀ ਅਦਾਰੇ ਚੋਂ ਲਿਆਈਏ, ਉਹ ਬੂਟੇ ਨਾਲ ਨਾਲ ਅਸੀਂ ਫਾਰਮ ਦੇ ਉੱਤੇ ਲਾ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵੀ ਅੱਜ ਨਹੀਂ ਜੇ 3 ਸਾਲਾਂ ਨੂੰ 4 ਸਾਲਾਂ ਨੂੰ ਨਾਲ ਨਾਲ ਲੋਕਾਂ ਨੂੰ ਰਿਜ਼ਲਟ ਮਿਲੇ।
ਵੀ ਪਹਿਲਾਂ ਤੁਸੀਂ ਆਪ ਰਿਜ਼ਲਟ ਲੈਂਦੇ ਹੋ ਉਹ ਚੀਜ਼ ਦਾ।
ਹਾਂ, ਵੀ ਉਹ ਚੀਜ਼ ਦਾ ਜਿਹੜੀ ਨਵੀਂ ਚੀਜ਼ ਆ ਰਹੀ ਹੈ, ਪਹਿਲਾਂ ਲੈ ਵੀ ਰੱਖਿਆ ਕਿਸੇ ਕਈਆਂ ਦੇ ਰਿਜ਼ਲਟ।
ਹਾਂ,
ਅਮਰੂਦ ਮੈਂ ਥਾਈਲੈਂਡ ਗਏ ਸੀ, ਉਹਨਾਂ 'ਤੇ ਵੀ ਬਹੁਤ ਵਧੀਆ ਫਰੂਟ ਆ ਰਿਹਾ, ਉਹ ਵੀ ਦਿਖਾਵਾਂਗੇ ਤੁਹਾਨੂੰ।
ਹੂੰ, ਠੀਕ ਹੈ। ਬਾਕੀ ਕਿਹੜੀ ਆ ਗੱਲ ਤੁਸੀਂ ਕਹੀ ਹੈ ਵੀ ਪਹਿਲਾਂ ਅਸੀਂ ਆਪ ਚੀਜ਼ ਕਰਕੇ ਦੇਖਦੇ ਹਾਂ ਵੀ ਯੂਜ਼ ਕਰਕੇ, ਬਈ ਇਸੇ ਚੀਜ਼ ਕਰਕੇ ਤੁਹਾਡਾ ਨਾਮ ਬਣਿਆ ਹੋਇਆ ਇਲਾਕੇ 'ਚ।
ਹਾਂਜੀ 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 ਹਾਂ, ਹੁਣ ਤੱਕ ਵਧੀਆ ਚੀਜ਼ ਦਿੱਤੀ ਆਪਾਂ ਨੇ।
ਹਾਂ,
ਇੱਕ ਕਨਾਲ ਤੋਂ ਕੰਮ ਸ਼ੁਰੂ ਕਰਿਆ ਸੀ ਤੇ 14 ਏਕੜ ਤੱਕ ਆ ਗਏ, ਉਹ ਸਭ ਲੋਕਾਂ ਦਾ ਪਿਆਰ ਹੀ ਹੈ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ। ਤੇ ਬਾਕੀ ਹੋਰ ਬਾਈ ਕੋਈ ਵੈਰਾਈਟੀ ਕਿਹੜੀ ਹੋਰ ਬੋਲ?
ਹਾਂਜੀ ਹਾਂਜੀ ਹਾਂ, ਇਹ ਤੂਤ ਦੀ ਵੈਰਾਈਟੀ ਆ ਚਿੰਗਮਾਈ, ਤੇ 280 ਰੁਪਏ ਦਾ ਬੂਟਾ ਇਹ।
ਅੱਛਾ ਜੀ, ਠੀਕ, ਠੀਕ ਹੈ। ਆਹ ਤੂਤੀਆਂ ਵੀ ਲੱਗ ਰਹੀਆਂ ਨੇ।
ਤੇ ਇਹ ਹਾਂਜੀ ਤੂਤੀਆਂ ਵੀ ਲੱਗੀਆਂ ਹੋਈਆਂ ਨੇ, ਤੇ ਇਹ ਬੂਟੇ ਅਸੀਂ ਵੇਚ ਰਹੇ ਹਾਂ।
ਹਾਂ, ਅੱਛਾ ਅੱਛਾ, ਠੀਕ ਹੈ ਜੀ,
ਉਸ ਤੋਂ ਬਾਅਦ ਅੰਜੀਰ ਆ ਗਏ, ਦੋ ਵੈਰਾਈਟੀਆਂ ਅੰਜੀਰ ਦੀਆਂ ਆ ਗਈਆਂ, ਡੈਨਾ ਤੇ ਪਿੰਕ ਬ੍ਰਾਜ਼ੀਲੀਅਨ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇਹ ਨਹੀਂ ਨਹੀਂ, ਉਹ ਆ ਗਏ ਛੋਟੇ।
ਆਹ ਅੰਜੀਰ ਦਾ ਪੇਡਾ? ਆਹ ਆ ਗਏ।
ਹਾਂਜੀ ਹਾਂ, ਇਹ ਖਤਮ ਨੇ ਬੂਟੇ ਵੈਸੇ ਹੁਣ ਦੁਬਾਰੇ।
ਕਿਵੇਂ ਇਹ ਬਾਈ ਕਲਮਾਂ ਲਾਈਆਂ ਹੋਈਆਂ ਨੇ ਕਿ ਵੈਸੇ ਐਂ ਆਈਆਂ ਨੇ ਪਿੱਛੋਂ?
ਹਾਂ, ਕਲਮਾਂ ਤੋਂ ਲੱਗ ਜਾਂਦੇ ਨੇ ਇਹ। ਉਹ ਵੀ ਕਲਮਾਂ ਤੋਂ ਹੀ ਤਿਆਰ ਕਰਕੇ ਦਿੰਦੇ ਨੇ ਬੂਟੇ।
ਅੱਛਾ, ਠੀਕ ਹੈ।
ਤੇ ਇਹ ਮੋਗਨੀ ਆ ਗਈ ਵੁੱਡ ਦੇ ਲਈ।
ਠੀਕ ਹੈ ਜੀ। ਵੈਸੇ ਇਹ ਆਪਣੇ ਘਾਟ ਸੀ ਸੰਗਰੂਰ ਜ਼ਿਲ੍ਹੇ ਚ ਕਿ ਨਹੀਂ ਵੀਰੇ?
ਹਾਂ ਜੀ, ਚਲੋ ਜਿਹੋ ਜਿਹਾ।
ਤੇ ਕਿਵੇਂ ਵੈਰਾਈਟੀ ਦਾ, ਕਿਵੇਂ ਇਹ ਚੀਜ਼ਾਂ ਕਿਵੇਂ ਤੁਸੀਂ ਆਹ ਦਿਖਾਈਆਂ ਨੇ ਨਵੀਆਂ ਵੈਰਾਈਟੀਆਂ ਆਪਾਂ ਨੂੰ, ਇਹ ਚੀਜ਼ਾਂ ਹੈ ਨਹੀਂ ਸੀਗੀਆਂ ਆਪਣੇ ਇਲਾਕੇ 'ਚ।
ਹਾਂਜੀ ਹਾਂ, ਆਪਣੇ ਅੰਜੀਰ ਲੱਗਿਆ ਹੀ ਪਿਆ, 5 ਤੋਂ 6 ਵੈਰਾਈਟੀਆਂ ਨੇ, ਉਹਨਾਂ ਦੇ ਸਾਰਿਆਂ ਦੇ ਫਰੂਟ ਆ ਵੀ ਰਿਹਾ।
ਅੱਛਾ, ਠੀਕ ਹੈ।
ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਨਾਲ ਨਾਲ ਅਸੀਂ ਲਾ ਵੀ ਰਹੇ ਹਾਂ।
ਠੀਕ ਹੈ।
ਇਹ ਆਮਲਾ ਆ ਗਿਆ ਜੀ, ਤੇ ਇਹ ਜਾਮਣ ਆ ਗਈ ਆਪਣੀ, ਤੇ ਇਧਰ ਅੰਗੂਰ ਆ ਗਏ, ਇਹ ਵੱਡੀ ਮੌਸਮੀ ਆ ਗਈ, ਤੇ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਹੋਊਗੀ ਬਾਈ ਆਪਣੇ ਲਈ 50-60 ਵੈਰਾਈਟੀਆਂ ਤਾਂ ਹੋਣਗੀਆਂ ਫਲਦਾਰ ਬੂਟਿਆਂ ਦੀਆਂ, ਹਨਾ?
ਉਹ ਅਮਰੂਦ ਆ ਗਏ। ਹਾਂ ਜੀ, ਲਗਭਗ ਆਪਣੇ ਲਵੇ 40 ਕੁ ਵੈਰਾਈਟੀਆਂ ਹੈਗੀਆਂ ਨੇ ਜੀ, 35 ਤੋਂ 40 ਵੈਰਾਈਟੀਆਂ।
ਅੱਛਾ ਅੱਛਾ ਜੀ, ਠੀਕ ਹੈ।
ਤੇ ਉਸ ਤੋਂ ਬਾਅਦ ਆਪਣੇ ਲਵੇ ਆਹ ਸੇਬ ਆ ਗਿਆ ਜੀ।
ਠੀਕ ਹੈ। ਇਹ ਸਾਰੀ ਸਾਉਣ ਮਹੀਨੇ ਦੀ ਵੈਰਾਈਟੀ ਹੈ ਕਿ ਕਦੋਂ ਵੀ ਲਿਜਾ ਕੇ ਲਿਜਾ ਸਕਦੇ ਬਾਈ?
ਹਾਂ, ਨਹੀਂ, ਇਹ ਯਾਨੀ ਕਿ ਜਿਹੜਾ ਆਪਣਾ ਸੇਬ ਹੋ ਗਿਆ ਜਾਂ ਆਪਣੀ ਨਾਸ਼ਪਤੀ ਹੋ ਗਈ, ਆਲੂ ਬੁਖਾਰਾ, ਆੜੂ ਹੋ ਗਿਆ, ਇਹਨਾਂ ਦਾ ਮੁੱਖ ਸਮਾਂ ਤਾਂ ਹੈਗਾ ਆਪਣਾ ਦਸੰਬਰ ਜਨਵਰੀ ਦੇ ਵਿੱਚ ਲਾਉਣ ਦਾ।
ਅੱਛਾ ਜੀ, ਠੀਕ ਹੈ ਜੀ।
ਉਦੋਂ ਸਾਡੇ ਲਵੇ ਬੂਟੇ ਆਉਂਦੇ ਨੇ ਬਿਨਾਂ ਪੱਤਿਆਂ ਤੋਂ, ਤੇ ਉਹ ਅਸੀਂ ਕੋਰੀਅਰ ਵੀ ਕਰਦੇ ਹਾਂ।
ਠੀਕ ਹੈ। ਠੀਕ ਹੈ।
ਤੇ ਉਹ ਬੂਟੇ ਉਦੋਂ ਹੀ ਲਾਣੇ ਚਾਹੀਦੇ ਨੇ। ਹੁਣ ਥੈਲੀਆਂ ਦੇ ਵਿੱਚੋਂ ਆਉਂਦੇ ਨੇ ਤੇ ਥੈਲੀਆਂ ਦੇ ਵਿੱਚ ਵੀ ਤੁਸੀਂ ਲਾ ਸਕਦੇ ਹੋ, ਪਰ ਇਹਦੀ ਚੱਲਣ ਦੀ ਸਕਸੈਸ ਰੇਟ ਘੱਟ ਜਾਂਦੀ ਆ।
ਠੀਕ ਹੈ। ਠੀਕ ਹੈ। ਉਹ ਕਾਹਦਾ ਬਈ? ਉਹ ਫਲ ਬਹੁਤ ਵੱਡਾ ਲੱਗ ਰਿਹਾ ਕਾਹਦਾ?
ਉਹ ਚਕੋਤਰੇ ਦਾ ਫਲ।
ਅੱਛਾ, ਇਹ ਵੀ ਖਾਣ ਵਾਲਾ ਹੀ ਹੁੰਦਾ ਕਿ ਵੈਸੇ ਕੋਈ?
ਹਾਂ ਜੀ ਹਾਂ, ਇਹ ਲੀਵਰ ਦੇ ਲਈ ਬਹੁਤ ਵਧੀਆ ਰਹਿੰਦਾ। ਇਹਦਾ ਤੁਸੀਂ ਜੂਸ ਪੀ ਸਕਦੇ ਹੋ ਜਾਂ ਤੁਸੀਂ ਅਚਾਰ ਪਾ ਸਕਦੇ ਹੋ।
ਅੱਛਾ। ਹੂੰ। ਇਹ ਤਾਂ ਲੱਗਾ ਵੀ ਬਾਈ ਬਹੁਤ ਪੇਠੇ ਵਰਗਾ ਪਿਆ ਹਨਾ, ਪੇਠੇ ਦੇ ਆਕਾਰ ਦਾ ਹੀ ਹੈ।
ਹਾਂਜੀ ਹਾਂ,
ਕਿਵੇਂ ਇਹ ਕੱਟ ਕੇ ਖਾਧਾ ਜਾਂਦਾ ਕਿ ਕਿਵੇਂ ਵੀ?
ਹਾਂਜੀ ਹਾਂ, ਕੱਟ ਕੇ ਖਾਧਾ ਜਾਂਦਾ, ਥੋੜ੍ਹਾ ਪੀਲਕ ਹੋਰ ਹੋ ਜੂਗੀ, ਥੋੜ੍ਹਾ ਜਿਹਾ ਇਹਦਾ ਟੇਸਟ ਇੰਨਾ ਵਧੀਆ ਨਹੀਂ ਮਨ, ਤੇ ਸਿਹਤ ਲਈ ਬਹੁਤ ਗੁਣਕਾਰੀ ਚੀਜ਼ ਹੈ ਇਹ।
ਅੱਛਾ, ਠੀਕ ਹੈ। ਠੀਕ ਹੈ।
ਹਾਂਜੀ ਹਾਂ, ਇਹ ਆਪਣਾ ਚੈਰੀ ਦਾ ਬੂਟਾ ਲਾਇਆ ਹੋਇਆ।
ਚੈਰੀ ਦਾ ਜੀ?
ਹਾਂਜੀ ਹਾਂ,
ਠੀਕ ਹੈ। ਬਾਕੀ ਕਿਵੇਂ, ਚਲੋ ਕਈ ਵਾਰ ਦੂਰ ਦਰਾਡੇ ਵਾਲਾ ਬੰਦਾ ਹੁੰਦਾ, ਕਿਵੇਂ ਤੁਸੀਂ ਵੀ ਕਿਹੜੀ ਕਿਹੜੀ ਵੈਰਾਈਟੀ ਵੀ ਕੋਰੀਅਰ ਕਰਵਾ ਸਕਦੇ ਹੋ, ਵੀ ਸਾਰੀ ਕਰਵਾ ਸਕਦੇ ਹੋ ਕੋਈ ਇਕੱਲੇ?
ਹਾਂਜੀ ਹਾਂਜੀ, ਹਾਂਜੀ ਹਾਂ, ਲਗਭਗ ਜਿਹੜੇ ਵੱਡੇ ਬੂਟੇ ਨੇ ਉਹ ਤਾਂ ਨਹੀਂ ਜਾਂਦੇ ਹੈਗੇ ਵੀਰੇ, ਤੇ ਛੋਟੇ ਬੂਟੇ ਅਸੀਂ ਕੋਰੀਅਰ ਕਰ ਰਹੇ ਹਾਂ ਲਗਾਤਾਰ।
ਅੱਛਾ, ਠੀਕ ਹੈ।
ਤੇ ਜਾ ਹਾਂਜੀ, ਪੈਕਿੰਗ ਦੇ ਹਿਸਾਬ ਨਾਲ।
ਪੈਕਿੰਗ ਦੇ ਹਿਸਾਬ ਨਾਲ ਵੀ, ਪੈਕਿੰਗ ਦੇ ਹਿਸਾਬ ਨਾਲ ਕਿਵੇਂ ਕਈ ਵਾਰ ਅੰਬ ਸੀਗੇ ਆਪਣੇ, ਉਹ ਤਾਂ ਜਾਣੇ ਕੀ ਨੇ, ਆਕਾਰ ਵੱਡਾ ਆ ਗਿਆ ਉਹਨਾਂ ਦਾ।
ਹਾਂਜੀ ਹਾਂ, ਆ ਹਾਂਜੀ ਹਾਂ, ਆਹ ਤੁਸੀਂ ਦੇਖ ਰਹੇ ਹੋ ਮੌਸਮੀ ਨਿਊ ਸੇਲਰ ਵੈਰਾਈਟੀ ਆ, ਇਹਦੀ ਵੀਡੀਓ ਮੈਂ ਅੱਜੇ ਪਾਈ ਆਪਦੇ ਪੇਜ ਦੇ ਉੱਤੇ, ਤੇ ਨਾਗਪੁਰ CCRI ਦੀ ਵੈਰਾਈਟੀ ਆ ਇਹ।
ਅੱਛਾ ਅੱਛਾ ਅੱਛਾ, ਠੀਕ ਹੈ। ਠੀਕ ਹੈ।
ਤੇ ਅਸੀਂ ਜਾਂਦੇ ਰਹਿੰਦੇ, ਟ੍ਰੇਨਿੰਗਾਂ ਲੈਂਦੇ ਰਹਿੰਦੇ ਹਾਂ ਉੱਥੋਂ, ਫਿਰ ਸਾਨੂੰ ਬੂਟੇ ਕਈ ਵਾਰੀ ਮਿਲ ਜਾਂਦੇ ਨੇ ਓਰੀਜਨਲ, ਤੇ ਅਸੀਂ ਇੱਥੇ ਦੇ ਰਹੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਅਲੀਮੋ ਰੂਟ ਸਟਾਕ ਦੇ ਉੱਤੇ ਇਹ ਗ੍ਰਾਫਟ ਆ।
ਠੀਕ ਹੈ।
ਆਹ ਐਪਲ ਦਾ ਬੂਟਾ ਆ ਗਿਆ ਆਪਣਾ।
ਹੂੰ,
ਆਹ ਲਾਸਟ ਹੀ ਇਹਦੇ ਸੇਬ ਲੱਗਿਆ ਹੋਇਆ ਦੇਖੋ, ਜਿਹੜਾ ਤੁਸੀਂ ਦੇਖ ਕੇ ਜਦੋਂ ਵੱਡੇ ਸੀ ਉਦੋਂ, ਤੇ ਹੁਣ ਜ਼ਿਆਦਾ ਛੋਟੇ ਰਹਿ ਗਏ ਇਹ, ਬਸ ਟਾਵੇਂ ਟੱਲੇ ਹੀ ਰਹਿ ਗਏ ਇਹ।
ਠੀਕ ਹੈ। ਹਾਂ ਹਾਂ, ਉਹ ਵੱਡੇ ਸੀਗੇ। ਹਾਂ, ਲਾਗੇ ਗਏ ਨੇ ਤਾਂ।
ਹਾਂਜੀ ਹਾਂ, ਹੁਣ ਸੀਜ਼ਨ ਆਫ ਹੈ ਜੀ ਇਹਦਾ।
ਠੀਕ ਹੈ।
ਆਹ ਅਮਰੂਦਾਂ ਦੀਆਂ ਹੈਗੀਆਂ ਸਾਡੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਆਪਦੇ ਫਾਰਮ ਦੇ ਉੱਤੇ ਹੀ।
ਠੀਕ ਠੀਕ ਹੈ।
ਇਹ ਰੈੱਡ ਡਾਇਮੰਡ ਆ ਗਈ ਵੈਰਾਈਟੀ ਇਹ।
ਠੀਕ ਹੈ ਜੀ।
ਇਹ ਹਿਸਾਰ ਸਫੈਦਾ ਆ ਗਿਆ, ਇਹ ਵੀ ਹਿਸਾਰ ਸਫੈਦਾ ਆ ਗਿਆ, ਤੇ ਇਹ ਤੋਂ ਬਾਅਦ ਆਹ ਤਾਈਵਾਨ ਪਿੰਕ ਆ ਗਏ।
ਅਮਰੂਦ 'ਚ ਵੀ ਕਈ ਕਿਸਮਾਂ ਆ ਗਈਆਂ ਵੀਰੇ।
ਹਾਂਜੀ ਹਾਂ, ਆਹ ਦੋ ਬੂਟੇ ਤਾਈਵਾਨ ਪਿੰਕ ਦੇ ਆ ਗਏ, ਇਹ ਦੋ ਬੂਟੇ ਹਿਸਾਰ ਸਫੈਦੇ ਦੇ ਆ ਗਏ।
ਠੀਕ ਹੈ। ਠੀਕ ਹੈ।
ਤੇ ਉਧਰ ਥਾਈਲੈਂਡ ਦੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਅਮਰੂਦ ਦੀਆਂ ਆਪਣੀਆਂ।
ਆ ਦੇਖੋ, ਅਮਰੂਦ ਨਾਲ ਭਰਿਆ ਪਿਆ ਇਹ ਸਾਰਾ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਪੇਡੇ ਨੂੰ ਲੱਗੇ ਨੂੰ?
ਇਹਨੂੰ ਬਾਈ ਹੋ ਗਿਆ ਹੋਣਾ ਬਸ 2-2.5 ਸਾਲ ਦਾ ਹੀ ਬੂਟਾ ਇਹ।
ਸਾਰੇ ਹੀ ਭਰਿਆ ਪਿਆ, ਕਿਤੋਂ ਖਾਲੀ ਨਹੀਂ ਹੈਗਾ ਤਾਂ।
ਹਾਂ ਜੀ ਹਾਂ, ਸਾਰੇ ਹੀ ਭਰਿਆ ਪਿਆ। ਐਂ ਇਹ ਜਿਹੜੀ ਆ ਸਾਡੇ ਲਈ ਤੂਤ ਆਇਆ ਹੋਣਾ ਐਤਕੀ ਨਵਾਂ, ਉਹਦੀ ਵੈਰਾਈਟੀ ਲਾਈ ਹੋਈ ਆ।
ਅੱਛਾ।
ਦੇਖੋ, ਪੰਜ ਵੈਰਾਈਟੀਆਂ ਅਸੀਂ ਲਾਤੀਆਂ
ਅੱਛਾ ਅੱਛਾ।
ਸਾਰੀਆਂ।
ਠੀਕ ਹੈ।
ਇਹਦਾ ਵੀ ਡੈਮੋ ਅਸੀਂ ਫਾਰਮ ਦੇ ਉੱਤੇ ਹੀ ਅਗਲੇ ਸਾਲ ਦਿਖਾ ਦਾਂਗੇ।
ਠੀਕ ਹੈ ਜੀ।